ਹਾਂਜੀ, ਮੈਂ ਤੁਹਾਡਾ ਆਪਣਾ ਸਿੰਗਰ ਹਰਮੇਸ਼ ਮੌਲੀ। ਜੋ ਮੈਂ ਗੀਤ ਸੁਣਾ ਰਿਹਾ, ਇਹ ਮੈਂ ਰਿਕਾਰਡਿੰਗ ਕਰਵਾਈ ਆ ਗੀਤ ਦੀ। ਇਹ ਥੋੜੇ ਦਿਨਾਂ 'ਚ ਹੀ ਆ ਰਿਹਾ ਗੀਤ ਮੇਰਾ। ਗੀਤ ਦਾ ਨਾਮ ਰੱਖਿਆ ਦਿਲ ਉਹਦੇ ਨਾਲ। ਹੂੰ ਹੂੰ ਲਾਉਣੀਆਂ ਵੀ ਆਪ ਤੇ ਨਿਭਾਉਣੀਆਂ ਵੀ ਆਪ, ਜਿੱਥੇ ਗਲਤੀ ਨੀ ਸਾਡੀ ਸੌਰੀ ਮੰਗੀਏ ਵੀ ਆਪ। ਲਾਉਣੀਆਂ ਵੀ ਆਪ ਤੇ ਨਿਭਾਉਣੀਆਂ ਵੀ ਆਪ, ਜਿੱਥੇ ਗਲਤੀ ਨੀ ਸਾਡੀ ਸੌਰੀ ਮੰਗੀਏ ਵੀ ਆਪ। ਹੁਣ ਨਿਭਣੀ ਨੀ ਸਾਡੀ, ਦੁਖੀ ਹੋ ਗਏ ਦਿਨ ਰਾਤ। ਸਾਂਭ ਲੈ ਨੀ ਮੌਕਾ, ਇੰਨਾ ਦੂਰ ਹੋ ਜਾਵਾਂਗੇ। ਕਰ ਲੈ ਪਿਆਰ ਨਹੀਂ ਤੇ ਦੂਰ ਚਲੇ ਜਾਵਾਂਗੇ। ਮਰਜ਼ੀ ਤੂੰ ਕਰ, ਤੇਰੇ ਰਾਹਾਂ 'ਚ ਨਾ ਆਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਥੋੜਾ ਜਿਹਾ ਪਿਆਰ ਹੋਣੀ ਉਹ ਵੀ ਨੀ ਤੂੰ ਭੁੱਲ ਗਈ, ਪੈਸੇ ਵਾਲੀ ਤੱਕੜੀ 'ਚ ਬੈਠ ਕੇ ਤੂੰ ਤੁੱਲ ਗਈ। ਥੋੜਾ ਜਿਹਾ ਪਿਆਰ ਹੋਣੀ ਉਹ ਵੀ ਨੀ ਤੂੰ ਭੁੱਲ ਗਈ, ਪੈਸੇ ਵਾਲੀ ਤੱਕੜੀ 'ਚ ਬੈਠ ਕੇ ਤੂੰ ਤੁੱਲ ਗਈ। ਹੋਰ ਬਚਿਆ ਕੀ ਤੇਰੇ ਕੋਲੋਂ ਲੈਣ ਆਵਾਂਗੇ, ਕਿੰਨੇ ਵਿੱਚ ਵਿਕੀ ਤੈਨੂੰ ਕਹਿਣ ਆਵਾਂਗੇ। ਮਰਜ਼ੀ ਤੂੰ ਕਰ, ਤੇਰੇ ਰਾਹਾਂ 'ਚ ਨਾ ਆਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਤੇਰਾ ਝੂਠਾ ਪਿਆਰ ਮੈਨੂੰ ਘੁਣ ਵਾਂਗੂ ਖਾ ਗਿਆ, ਬਾਕੀ ਦਾ ਜੋ ਬਚਿਆ ਸੀ ਯਾਦ ਨੇ ਸਤਾ ਲਿਆ। ਤੇਰਾ ਝੂਠਾ ਪਿਆਰ ਮੈਨੂੰ ਘੁਣ ਵਾਂਗੂ ਖਾ ਗਿਆ, ਬਾਕੀ ਦਾ ਜੋ ਬਚਿਆ ਸੀ ਯਾਦ ਨੇ ਸਤਾ ਲਿਆ। ਹੁਣ ਯਾਦਾਂ ਤੇਰੀਆਂ ਤੋਂ ਅਸੀਂ ਦੂਰ ਚਲੇ ਜਾਵਾਂਗੇ, ਗੈਰਾਂ ਦਿੱਤਾ ਧੋਖਾ ਤੈਨੂੰ ਉਦੋਂ ਯਾਦ ਆਵਾਂਗੇ। ਲੱਭਣਾ ਨਾ ਤੈਨੂੰ ਅਸੀਂ ਦੂਰ ਚਲੇ ਜਾਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਖੁੱਲ ਗਿਆ ਭੇਦ ਅੱਜ, ਖੁੱਲ ਗਿਆ ਪਰਦਾ, ਮੇਰੇ ਤੇ ਸੀ ਕੋਈ ਮੈਂ ਤਾਂ ਕਿਸੇ ਤੇ ਸੀ ਮਰਦਾ। ਖੁੱਲ ਗਿਆ ਭੇਦ ਅੱਜ, ਖੁੱਲ ਗਿਆ ਪਰਦਾ, ਮੇਰੇ ਤੇ ਸੀ ਕੋਈ ਮੈਂ ਤਾਂ ਕਿਸੇ ਤੇ ਸੀ ਮਰਦਾ। ਮਿਹਨਤਾਂ ਇਬਾਦਤਾਂ ਦਾ ਹੱਕ ਪੂਰਾ ਹੋ ਗਿਆ, ਸੱਚੇ ਪਿਆਰ ਵਾਲਾ ਆ ਕੇ ਸਾਹਮਣੇ ਖਲੋ ਗਿਆ। ਹਰਮੇਸ਼ ਮੌਲੀ ਵਾਲਾ ਫੈਨ ਉਹਦਾ ਹੋ ਗਿਆ। ਐਸਾ ਮਿਲਿਆ ਪਿਆਰ ਮੈਂ ਤੇ ਹੋਇਆ ਦਿਲਦਾਰ, ਉਹਨੂੰ ਦਿਲ 'ਚ ਵਸਾਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਜਿਹੜਾ ਸਾਨੂੰ ਪਿਆਰ ਕਰੂ ਦਿਲ ਉਹਦੇ ਨਾਲ ਲਾਵਾਂਗੇ। ਓ ਓ।
ਜਦੋਂ ਸ਼ਿਵਾ ਦਾ ਵੱਜਿਆ ਡਮਰੂ, ਚਾਰੇ ਦਿਸ਼ਾ ਖੜਕ ਗਈਆਂ, ਚਾਰੇ ਦਿਸ਼ਾ ਖੜਕ ਗਈਆਂ, ਸਭ ਦੇਵੀਆਂ ਦੇਵਤੇ ਆ ਗਏ। ਉਹ ਕੀਨੇ ਤਾਲਾਂ ਛੇੜ ਲਈਆਂ, ਕੀਨੇ ਤਾਲਾਂ ਛੇੜ ਲਈਆਂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ। ਉਹਦੇ ਸਿਰ ਤੇ ਜਟਾਵਾਂ, ਗਲ ਸ਼ੇਸ਼ਨਾਗ ਕਾਲਾ, ਉਹਦੇ ਹੱਥ ਤ੍ਰਿਸ਼ੂਲ, ਚੱਲੇ ਤੇਜ਼ ਹਵਾਵਾਂ। ਉਹਦੇ ਸਿਰ ਤੇ ਜਟਾਵਾਂ, ਗਲ ਸ਼ੇਸ਼ਨਾਗ ਕਾਲਾ, ਉਹਦੇ ਹੱਥ ਤ੍ਰਿਸ਼ੂਲ, ਚੱਲੇ ਤੇਜ਼ ਹਵਾਵਾਂ। ਜਿਹਨੇ ਯਾਦ ਕੀਤਾ ਡਮਰੂ ਵਾਲੇ ਨੂੰ, ਬੰਦ ਖੋਲ ਦਿੰਦਾ ਜ਼ਿੰਦਗੀ ਦੇ ਤਾਲੇ ਨੂੰ। ਸੁੱਖਾਂ ਦੀਆਂ ਲਾਉਂਦਾ ਝੜੀਆਂ, ਸੁੱਖਾਂ ਦੀਆਂ ਲਾਉਂਦਾ ਝੜੀਆਂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ। ਕਰੇ ਬੈਲ ਦੀ ਸਵਾਰੀ, ਲੋਰ ਮਸਤੀ ਦੀ ਭਾਰੀ, ਉਹ ਤਾਂ ਭੁੱਖੇ ਨੂੰ ਰਜਾਉਂਦਾ, ਸਾਰੇ ਜੱਗ ਦਾ ਭੰਡਾਰੀ। ਕਰੇ ਬੈਲ ਦੀ ਸਵਾਰੀ, ਲੋਰ ਮਸਤੀ ਦੀ ਭਾਰੀ, ਉਹ ਤਾਂ ਭੁੱਖੇ ਨੂੰ ਰਜਾਉਂਦਾ, ਸਾਰੇ ਜੱਗ ਦਾ ਭੰਡਾਰੀ। ਉਹ ਤੇ ਦੁਖੀਆਂ ਗਰੀਬਾਂ ਦਾ ਸਹਾਰਾ ਏ, ਸਾਰੀ ਦੁਨੀਆ ਨੂੰ ਤਾਰਨ ਆਇਆ ਏ। ਫੁੱਲ ਬਰਸਾਉਣ ਪਰੀਆਂ, ਫੁੱਲ ਬਰਸਾਉਣ ਪਰੀਆਂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ। ਹਰਮੇਸ਼ ਮੌਲੀ ਵਾਲਾ ਚੱਲ ਦਰ ਤੇਰੇ ਆਇਆ, ਤੇਰੀ ਸਿਫਤ ਸੁਣੀ ਆ ਕੇ ਸੀਸ ਝੁਕਾਇਆ। ਹਰਮੇਸ਼ ਮੌਲੀ ਵਾਲਾ ਚੱਲ ਦਰ ਤੇਰੇ ਆਇਆ, ਤੇਰੀ ਸਿਫਤ ਸੁਣੀ ਆ ਕੇ ਸੀਸ ਝੁਕਾਇਆ। ਮੈਨੂੰ ਕਰ ਦਿੱਤਾ ਲੋਹੇ ਤੋਂ ਵੀ ਸੋਨਾ ਏ, ਤੇਰੇ ਜਿਹਾ ਕੋਈ ਹੋਰ ਨਾ ਹੋਣਾ ਏ। ਨਿਗਾਹਾਂ ਰੱਖੀਂ ਪਿਆਰ ਭਰੀਆਂ, ਨਿਗਾਹਾਂ ਰੱਖੀਂ ਪਿਆਰ ਭਰੀਆਂ, ਜਦੋਂ ਸ਼ਿਵਾ ਦਾ ਵੱਜਿਆ ਡਮਰੂ।